ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਆ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆਈਆਂ ਵੀਰਿਓ, ਸੂਈਆਂ ਨੇ, ਲੇਵੇ ਬਾਜਾ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਕੀ ਹਾਲ ਚਾਲ ਵੀਰੇ?
ਵਧੀਆ ਵਧੀਆ ਵੀਰ ਜੀ।
ਵਧੀਆ ਵੀਰੇ, ਨਾਂ ਦੱਸੀ।
ਨਾਂ ਵੀਰ ਜੀ ਮੇਰਾ ਬੱਬੂ ਜੇ।
ਹਾਂਜੀ।
ਪਿੰਡ ਮਕਾਮ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਹਾਂਜੀ। ਠੀਕ ਹੈ, ਫੋਨ ਨੰਬਰ ਵੀਰੇ?
ਫੋਨ ਨੰਬਰ 8146770428 ਜੀ।
ਠੀਕ ਹੈ ਜੀ।
ਹਾਂਜੀ।
ਤੇ ਵੀਰੇ ਆਪਣੇ ਕੋਲੇ ਦੋ ਵੈੜਾਂ ਆ ਗਈਆਂ ਅੱਜ ਕੋਲੇ?
ਦੋ ਵੈੜਾਂ ਆ ਗਈਆਂ ਵੀਰ ਜੀ।
ਠੀਕ ਹੈ, ਸੂਈਆਂ?
ਸੂਈਆਂ ਵੀਰ ਜੀ, ਤਾਜ਼ੀਆਂ, ਬਿਲਕੁਲ ਤਾਜ਼ੀਆਂ।
ਠੀਕ ਹੈ ਵੀਰੇ।
ਹਾਂਜੀ।
ਤਾਂ ਆਪਣਾ ਪਿਛਲੀ ਵੀਡੀਓ ਤਾਂ ਵਧੀਆ ਰਿਹਾ ਰਿਜ਼ਲਟ?
ਮੈਂ ਨਾ ਵੀਰ ਜੀ, 2-3 ਮਿੰਟ ਹੀ ਲੱਗੇ ਜੇ ਬਸ। ਭਾਅ ਨਿੱਕੇ ਨਿੱਕੇ ਜੇ।
ਅੱਛਾ ਜੀ, ਰੇਟ ਨਿੱਕੇ ਸੀ ਤੁਹਾਡੇ ਹਨਾ?
ਹਾਂਜੀ, ਵੀਡੀਓ ਥੋੜੀ ਲੇਟ ਆਊਗੀ ਪਰ ਆਊਗੀ ਭਾਅ ਵਾਲੀ, ਬਜਟ 'ਚ ਆਊਗੀ ਵੀਡੀਓ।
ਬਿਲਕੁਲ ਬਿਲਕੁਲ, ਜਿਹੜੇ ਵਪਾਰੀ ਵੀਰ ਵੀ ਖਰੀਦ ਲੈਂਦੇ ਹਨਾ।
ਕਾਰੋਬਾਰੀ ਖੜ ਕੇ ਵੀ ਵੇਚ ਸਕਦੇ ਜੇ।
ਠੀਕ ਹੈ, ਕਰੀਏ ਸ਼ੁਰੂ ਵੀਰੇ ਇਹ ਤੋਂ।
ਕਰੀਏ ਵੀਰ ਜੀ।
ਇਹਦੇ ਬਾਰੇ ਦੱਸ ਦਿਓ।
ਇਹ ਵੀਰ ਜੀ ਇਹਨੂੰ ਅੱਜ 20-25 ਦਿਨ ਹੋ ਗਏ ਸੂਈ ਨੂੰ।
ਅੱਛਾ ਜੀ।
ਦੁੱਧ ਇਹਦੇ ਥੱਲੋਂ 14 ਲੀਟਰ ਜੇ, 12 ਲੀਟਰਾਂ ਦੀ ਗਰੰਟੀ ਤੇ ਭੇਜ ਦਾਂਗੇ।
ਹਾਂਜੀ, 12 ਲੀਟਰ ਤਾਂ ਠੀਕ ਹੈ।
ਹਾਂਜੀ ਹਾਂਜੀ, ਜਿਹੜਾ ਚਵਾ ਦੇਣਾ।
ਬੱਚਾ ਕੀ ਆ ਗਿਆ ਵੀਰੇ?
ਹਾਂਜੀ, ਮਗਰ ਵੀਰ ਜੀ ਆ ਵੱਛਾ ਜਿਹਾ ਡੱਬਾ ਇਹਦਾ।
ਠੀਕ ਹੈ, ਤੇ ਤੋਰੋ ਵੀਰੇ, ਤੋਰੋ।
ਹਾਂਜੀ, ਲਓ ਵੀਰ ਜੀ।
ਵੇਖੋ ਵੀਰਿਓ, ਆਹ ਵੱਛਾ ਆ ਗਿਆ ਇਹਦਾ। ਬਾਕੀ ਗਾਂ ਚੈੱਕ ਕਰ ਲਓ, ਹੈ ਜਾਤ ਨਸਲਾ ਵੀਰੇ, ਦੁੱਧ ਵਾਲੀ ਗਾਂ ਵਾ। ਥਣ ਥੁਣ ਚੈੱਕ ਕਰ ਲਿਓ, ਐ ਵਧੀਆ ਥਣ ਲੱਗਿਆ। ਲੇਵਾ ਲੂਆ ਵੀਰੇ ਚੈੱਕ ਕਰ ਲਿਓ। ਕਿੰਨਾ ਦੁੱਧ ਦੱਸਿਆ ਵੀਰੇ ਹੁਣ?
ਵੀਰ ਜੀ 14 ਲੀਟਰ ਦੁੱਧ ਮੌਜੂਦ ਵੀਰ ਜੀ।
14 ਲੀਟਰ ਮੌਜੂਦ ਆ। ਠੀਕ ਆ ਵੀਰੇ।
ਹਾਂਜੀ,
ਬਾਕੀ ਵੀਰੇ ਥਣ ਥੁਣ ਚੈੱਕ ਕਰ ਲਓ ਲਾਗੇ ਤੋਂ, ਚੰਗਾ ਨੋਕ ਵਾਲਾ ਥਣ ਆ ਗਿਆ। ਚਵਾਈ ਚੂਈ ਕਿੱਦਾਂ ਦੀ ਵੀਰੇ?
ਮੈਂ ਨਾ ਵੀਰ ਜੀ ਭੂਰ ਛੱਟਾ ਥਣ ਵਾਧ ਘੱਟ ਗਰੰਟੀ ਹੋਊਗੀ।
ਅੱਛਾ, ਇੱਕ ਨੰਬਰ ਚਵਾਈ ਲੱਗੀ ਆ।
ਇੱਕ ਨੰਬਰ ਵੀਰ ਜੀ, ਇੱਕ ਨੰਬਰ।
ਠੀਕ ਆ ਵੀਰੇ। ਵੀਰੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਇਹ?
ਦੇ ਦਈਏ ਵੀਰ ਜੀ 45,000 ਦੀ।
45 ਦੀ?
ਹਾਂਜੀ, ਕਰਾ ਲਓ ਵੀਰ ਜੀ,
ਚਲ ਕਰ ਦਿਓ ਮਾਨਤਾ। ਤਿੰਨ ਹੀ ਜਾਂਦੇ ਵੀਰੇ, ਕਿਰਾਇਆ ਪੈਂਦਾ ਵੀਰਾਂ ਨੂੰ। 42 ਦੀ।
ਪੂਰੇ 40 ਦੀ ਨਾ ਦੇ ਦਈਏ।
ਕਿਆ ਬਾਤ ਹੈ, ਜਾਂਦੇ ਹੋ। ਹੋਰ ਕੋਈ ਵੀਰ ਹੋਰ ਮਾਨਤਾ ਹੋ ਜੂ ਹਨਾ?
ਦੋ ਹੋਰ ਛੱਡ ਦਾਂ, ਦੋ ਹੋਰ ਛੱਡ ਦਾਂਗੇ ਵੀਰ ਜੀ, 38 ਦੀ ਦੇ ਦਾਂਗੇ।
38,000 ਦੀ।
ਹਾਂਜੀ, ਬਾਕੀ ਆਏਗਾ ਇਹਦਾ ਮਾਣ ਤਾਣ ਕਰ ਦਾਂਗੇ ਵੀਰ ਜੀ, ਛੋਟ ਛੋਟ ਛੱਪਾ ਕਰ ਦਾਂਗੇ।
ਕੋਈ ਵੀਰ ਫੋਨ ਲਾਵੇ ਸਹੀ, ਮੋੜ ਦੇ ਹਨਾ ਵੀਰੇ?
ਹਾਂਜੀ, ਮਾਣ ਤਾਣ ਕਰ ਦਾਂਗੇ।
ਬਿਲਕੁਲ ਜੀ। ਵੇਖੋ ਵੀਰਿਓ, ਜਾਇਜ਼ ਹੀ ਰੇਟ ਆ ਵੀਰ ਦਾ, ਚੰਗੇ ਰਿਕਾਰਡ ਵਾਲੀ ਆ, ਜਾਤ ਨਸਲ ਆ।
ਬਿਲਕੁਲ ਬਿਲਕੁਲ। ਹਾਂਜੀ,
ਥੋੜਾ ਜਿਹਾ ਵੀਰੇ ਰੁੱਖਾਪਨ ਆ ਗਿਆ, ਪਰ ਇਹ ਕੀ ਦੁੱਧ ਨੂੰ ਵੀਰੇ ਚੰਗੀ ਹੋਊ ਹਨਾ।
ਦੁੱਧ ਮੈਂ ਜੀ ਭੂਰ ਛੱਟਾ ਥਣ ਬਾਅਦ ਘੱਟ ਗਰੰਟੀ।
ਕਿਆ ਬਾਤ ਹੈ ਜੀ।
ਹਾਂਜੀ
ਵੇਖੋ ਵੀਰਿਓ, ਚੰਗੀ ਆ ਗਿਆ, ਲੇਵਾ ਲੂਵਾ ਚੰਗਾ ਘੈਂਟ ਲੱਗਿਆ, ਵੱਦਰਾਂ ਵੁੱਦਰਾਂ ਬਹੁਤ ਨੇ। ਬਾਕੀ ਕੋਈ ਵੀਰ ਸੇਵਾ ਕਰੂਗਾ ਹਨਾ ਵੀਰੇ। ਹਜੇ ਟਾਈਮ ਵੀ ਸਵੇਰ ਦਾ, ਸ਼ਾਮ ਤਾਈਂ ਕਾਫੀ ਬਣ ਜਾਂਦੀ ਹੋਣੀ।
ਹਾਂਜੀ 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 ਹਾਂਜੀ, ਕਾਫੀ ਤਾਂ ਵੀਰ ਜੀ ਐ ਵਧੀਆ ਤੇ।
ਕਿਆ ਬਾਤ ਹੈ ਜੀ।
ਹਾਂਜੀ
ਵੇਖੋ ਵੀਰਿਓ, ਦੂਜੇ ਨੰਬਰ ਤੇ ਆ ਗਈ, ਇਹਦਾ ਦੱਸਿਓ ਵੀਰੇ।
ਵੀਰ ਜੀ, ਇਹਨੂੰ ਅੱਜ ਚੌਥਾ ਦਿਨ ਜੇ ਸੂਈ ਨੂੰ, ਅਜੇ ਬੌਲਾ ਹੀ ਜੇ।
ਹਾਂਜੀ, ਠੀਕ ਹੈ ਜੀ।
ਇਹ ਵੀਰ ਜੀ ਇਹਨੇ ਸਟਾਰਟਿੰਗ 12 ਕਿਲੋ ਤੋਂ ਕੀਤੀ ਜੇ।
ਠੀਕ ਹੈ ਵੀਰੇ,
ਹਾਂਜੀ, ਠੰਡੀਆਂ ਸੀਲਾਂ 'ਚ ਕੋਈ ਬਿਨਾਂ ਵੰਗੇ ਤੋਂ ਜੇ ਕੰਮ ਸਾਰਾ ਹੀ।
ਕਿਆ ਬਾਤ ਹੈ। ਵੇਖੋ ਵੀਰੇ, ਲੇਵਾ ਚੈੱਕ ਕਰੋ, ਐ ਥੱਬੇ ਹੀ ਲਾਏ, ਥਣ ਥੁਣ ਨੋਕ ਵਾਲਾ ਆ ਗਿਆ।
ਹਾਂਜੀ ਬਿਲਕੁਲ।
ਬੱਚਾ ਕੀ ਪਾ ਲਿਆ ਇਹਨੇ ਵੀਰੇ?
ਬੱਚਾ ਵੀਰ ਜੀ ਵੱਛਾ ਜੇ ਦਾ, ਵੱਛਾ ਆ ਵੱਛਾ ਜੀ।
ਅੱਛਾ, ਬੱਚਾ ਆ ਗਿਆ, ਆ ਬੱਚਾ ਆ ਗਿਆ।
ਹਾਂਜੀ, ਅੱਜ ਚੌਥਾ ਦਿਨ ਜੇ ਸੂਈ ਨੂੰ, ਅੱਜ ਬੌਲਾ ਹੀ ਜੇ।
ਠੀਕ ਹੈ, ਤੋਰੋ ਵੀਰੇ ਇਹਨੂੰ। ਠੀਕ ਹੈ, ਵੇਖੋ ਵੀਰਿਓ, ਚੰਗੀ ਘੈਂਟ ਵੈੜ ਆ ਗਈ ਆ, ਕਰੋਸ ਪਾਨਾ, ਲੇਵਾ ਲੂਆ ਚੈੱਕ ਕਰ ਲਿਓ, ਥਣ ਦੀ ਕੁਆਲਿਟੀ ਚੈੱਕ ਕਰ ਲਿਓ, ਚੰਗਾ ਨੋਕ ਵਾਲਾ ਥਣ ਆ ਗਿਆ।
ਬਾਕੀ ਵੀਰ ਨੇ ਸਟਾਰਟਿੰਗ ਹੀ ਚੰਗੀ ਦੱਸੀ ਇਹਦੀ, ਤੇ ਦੁੱਧ ਵੀਰੇ ਚੰਗਾ ਭਰੂ ਫਿਰ ਇਹ ਵੈੜ?
ਦੁੱਧ ਵੀਰ ਜੀ 15-16 ਕਿਲੋ ਬੜੇ ਮਾਨ ਤੇ।
ਅੱਛਾ ਜੀ,
ਹਾਂਜੀ ਹਾਂਜੀ, 12 ਕਿਲੋ ਸਟਾਰਟਿੰਗ ਬੌਲੇ ਤੋਂ ਜੀ।
ਬਿਲਕੁਲ ਜੀ। ਬਾਕੀ ਵੀਰੇ ਥਣ ਪਸ਼ੂ ਨੂੰ ਚੰਗਾ ਲੱਗਿਆ ਹੋਵੇ ਹਨਾ, ਲੇਵਾ ਚੰਗਾ ਹੋਵੇ, ਦੁੱਧ ਗਾੜੀ ਸੇਵਾ ਦਾ।
ਮੈਂ ਨਾ ਬਾਕੀ ਸੇਵਾ ਦਾ ਵੀਰ ਜੀ ਜਿਹੜਾ ਹੁਣ ਚਵਾ ਦੇਣਾ ਵੀਰ ਜੀ, ਬੌਲਾ ਜੇ 12 ਲੀਟਰ।
ਬਿਲਕੁਲ ਵੀਰੇ ਬਿਲਕੁਲ। ਠੀਕ ਆ ਵੀਰੇ, ਚੰਗੀ ਵੈੜ ਆ ਗਈ ਵੀਰੇ, ਚੈੱਕ ਕਰ ਲਓ। ਐ ਥੱਬੇ ਹੀ ਲਾਏ ਆ, ਪੰਡਾਂ ਪਾਈਆਂ, ਲੇਵਾ ਜਿੰਨਾ ਗਾਂ ਨੂੰ ਵੀਰੇ ਓਨਾ ਪਛਾਣ ਨੂੰ ਆ।
ਮੈਂ ਨਾ ਵੀਰ ਜੀ ਕੋਈ ਰੱਸੀ ਦੀ ਲੋੜ ਹੀ ਨਹੀਂ ਹੈ।
ਬਾਕੀ ਥਾਂ ਥੂਣ ਲਾਗੇ ਤੋਂ ਚੈੱਕ ਕਰ ਲਿਓ, ਚੰਗਾ ਥਣ ਆ ਗਿਆ, ਐ ਨਾੜਾਂ ਨੂੜਾਂ ਲੱਗੀਆਂ ਹਨਾ ਵੀਰੇ।
ਬਿਲਕੁਲ ਬਿਲਕੁਲ ਵੀਰ ਜੀ।
ਚੰਗੀ ਵੈੜ ਆ ਗਈ। ਚਵਾਈ ਵੀਰ ਇੱਕ ਨੰਬਰ।
ਮੈਂ ਨਾ ਵੀਰ ਜੀ ਭੂਰ ਛੱਟੇ ਦੀ ਗਰੰਟੀ ਆਪਣੀ, ਕਿਰਾਏ ਸਮੇਤ ਵਾਪਸ ਆਊਗੀ ਸ਼ੌਕ ਦੀ ਜੇ ਭੂਰ ਮਾਰੂਗਾ ਥਣ ਕੋਈ ਵੀ ਤੇ।
ਠੀਕ ਆ ਵੀਰੇ, ਕੀ ਬਾਤ ਹੈ ਜੀ।
ਹਾਂਜੀ ਹਾਂਜੀ।
ਤੇ ਵੀਰੇ ਮੁੱਲ?
ਮੁੱਲ ਵੀਰ ਜੀ ਬਾਜ਼ਾਰ ਦੇ ਹਿਸਾਬ ਨਾਲ ਤੇ ਵੱਛੀ 50 ਬਾਹਰ ਵਿਕਦੀ, ਪਰ ਆਪਾਂ ਅੰਦਰ ਹੀ ਦੇਣੀ, ਭਾਅ ਨਾ ਵੱਜੀ ਭਾਅ ਨਾ ਹੀ ਦੇ ਦੇਣੀ।
ਹਾਂਜੀ, ਜਾਣ ਦਿਓ ਜੈ ਜੀ,
ਦੋ ਛੱਡ ਦਈਏ ਵੀਰ ਜੀ 50 ਤੋਂ।
ਜਾਣ ਦਿਓ, ਹੋਰ ਕਰ ਦਿਓ ਮਾਨਤਾਨ।
ਚਲੋ ਵੀਰ ਜੀ ਤਿੰਨ ਹੋਰ ਛੱਡ ਦੇਣੇ ਇੱਕ ਵਾਰ, 45,000 ਦੀ। ਬਾਕੀ ਜੇ ਕੋਈ ਵੀਰ ਜੋੜਾ ਪਾਊਗਾ ਤੇ ਮਾਨਤਾਨ ਕਰ ਦਾਂਗੇ ਖੁੱਲਾ।
45,000 ਦੀ ਵੀਰੇ, ਕਿਆ ਬਾਤ ਹੈ।
ਮੈਂ ਨਾ ਵੀਰ ਜੀ ਜੈਸ ਨੂੰ ਦੇ।
ਵੇਖੋ ਵੀਰੇ ਰੇਟ ਵੀਰ ਦਾ ਚੈੱਕ ਕਰ ਲਿਓ।
ਹਾਂਜੀ,
ਵੀਰ ਕਹਿੰਦਾ 45,000 ਦੀ ਵੈੜ ਹੋ ਜੂਗੀ, ਚੰਗੀ ਵੈੜ ਆ ਵੀਰੇ, ਲੇਵੇ ਲੂਵੇ ਵਾਲੀ ਆ। ਬਾਕੀ ਵੀਰ ਜੀ ਕੋਈ ਜੋੜਾ ਪਾ ਲੂ, ਮਾਨਤਾਨ ਖੁੱਲਾ ਹੋ ਜੂ।
ਜੋੜਾ ਵੀਰ ਜੀ ਖੁੱਲਾ ਮਾਨਤਾਨ ਕੋਈ ਜੱਸ।
ਇਹ 45 ਦੀ ਦੱਸੀ, ਉਹ ਕਿੰਨੇ ਦੀ ਦੱਸੀ ਵੀਰੇ?
ਉਹ ਵੀਰ ਜੀ 37,000 ਦੀ ਜੋੜਾ ਪਾਊਗਾ ਤੇ ਖੁੱਲਾ ਮਾਨਤਾਨ ਕਰਾਂਗੇ, ਖੁੱਲਾ ਮਾਨਤਾਨ ਹੋਊਗਾ।
37 ਦੀ ਖੁੱਲਾ ਮਾਨਤਾਨ ਹੋ ਜੂ। ਠੀਕ ਆ ਵੀਰੇ, ਚੰਗੀਆਂ ਵੈੜਾਂ ਵੀਰੇ, ਐ ਥਣ ਥੁਣ ਘੈਂਟ ਲੱਗੇ ਆ, ਟੋਪ ਕਲਾਸ ਵੈੜਾਂ ਨੇ। ਬਾਕੀ ਜੋੜਾ ਪਾ ਲੋਗੇ ਤੇ ਵੀਰ ਕਹਿੰਦਾ ਮਾਨਤਾਨ ਖੁੱਲਾ ਹੋ ਜੂਗਾ। ਆ ਵੀਰੇ ਬੱਚੇ ਆ ਗਏ ਆ।
ਹਾਂਜੀ,
ਠੀਕ ਹੈ ਜੀ। ਬਾਕੀ ਵੀਰੇ ਤੋਰਾ ਇੱਕ ਵਾਰੀ ਵਿਖਾ ਦਈਏ, ਉਹ ਵੀ ਖੋਲ ਲਿਓ, ਇਕੱਠਾ ਤੋਰਾ ਵਿਖਾ ਦਿਓ ਇਹਨਾਂ ਦਾ।
ਲਓ ਵੀਰ ਜੀ ਲਓ, ਉਹ ਵੀ ਖੋਲ ਲਓ।
ਚੰਗੀਆਂ ਵੈੜਾਂ ਵੀਰਿਓ, ਐ ਲੇਵੇ ਲੂਵੇ ਵਾਲੀਆਂ, ਥਣ ਥੁਣ ਚੰਗੇ ਲੱਗੇ ਆ। ਤੋਰ ਦਿਓ ਵੀਰੇ, ਤੋਰ ਦਿਓ, ਜਾਂਦੇ। ਵੇਖੋ ਵੀਰੇ ਤੋਰਾ ਤਾਰਾ ਚੈੱਕ ਕਰ ਲਓ, ਜੋੜੇ ਜੋ ਮਾਂ ਤਨ ਖੁੱਲਾ ਹੋ ਜਾਊਗਾ। ਬਾਕੀ ਰੇਟ ਵੀਰ ਦਾ ਠੀਕ ਆ, ਜਾਇਜ਼ ਰੇਟ ਆ।
ਮੈਂ ਨਾ ਵੀਰ ਜੀ ਕੋਈ ਵੀ ਥਣ ਭੂਰ ਮਾਰੂਗਾ ਕਿਰਾਏ ਸਮੇਤ ਵਾਪਸ ਆਉਣਗੇ।
ਕਿਆ ਬਾਤ ਹੈ। ਵੇਖੋ ਵੀਰੋ ਚੰਗੀਆਂ ਵੈੜਾਂ, ਲੇਵੇ ਲੂਵੇ ਚੰਗੇ ਘੈਂਟ ਆ। ਠੀਕ ਆ ਜੀ, ਠੀਕ ਆ ਜੀ। ਬਾਕੀ ਸਾਰੇ ਵੀਰਾਂ ਨੂੰ ਹਰ ਵੀਡੀਓ 'ਚ ਇਹ ਬੇਨਤੀ ਹੁੰਦੀ ਆ ਵੀਰੋ, ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪਦੀ ਚਵਾਈ ਕਰੋ, ਪਾਸ ਕਰੋ। ਉਹ ਵੀਰ ਜੀ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ, ਤੁਸੀਂ ਚਵਾਈ ਕਰਨੀ, ਪਾਸ ਕਰਨਾ, ਉਹ ਤੁਹਾਡਾ ਆਪ ਦਾ ਫਰਜ਼ ਹੈ ਹਨਾ ਵੀਰੇ।
ਬਿਲਕੁਲ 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 ਵੀਰ ਜੀ।
ਬਾਕੀ ਆਪਾਂ ਤਾਂ ਚਲੋ ਵੀਰੇ ਹੁਣ 2-4 ਮਿੰਟ ਹੁੰਨੇ ਆ, ਪਸ਼ੂ ਵਿਖਾ ਕੇ ਚੱਲ ਜਾਂਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਚੰਗੀਆਂ ਵੈੜਾਂ ਵੀਰੇ, ਲੇਵੇ ਬਾਜ ਨੇ, ਥਣ ਥੁਣ ਚੰਗੇ ਲੱਗੇ ਆ, ਚੰਗੀ ਕੁਆਲਿਟੀ ਦੀਆਂ ਵੈੜਾਂ ਨੇ। ਠੀਕ ਹੈ ਵੀਰੇ, ਆਪਣਾ ਨਾਂ ਦੱਸ ਦਿਓ।
ਨਾਂ ਵੀਰ ਜੀ ਬੱਗੂ ਜੇ, ਪਿੰਡ ਮੁਕਾਮ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਹਾਂਜੀ, ਠੀਕ ਹੈ ਵੀਰੇ,
ਮੋਬਾਈਲ ਨੰਬਰ 8146770428 ਜੀ।
ਠੀਕ ਹੈ। ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਹੁੰਦੀ ਹਰ ਵੀਡੀਓ 'ਚ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।